ਹਾਂਜੀ, Sat Shri Akal ji। ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦਾ ਤੁਹਾਡਾ ਆਪਣੇ YouTube channel ਦੇ ਵਿੱਚ ਤੇ ਹਾਜ਼ਰ ਹਾਂ ਲੈ ਕੇ ਅੱਜ ਦਾ ਵਲੌਗ। ਅੱਜ ਦਾ ਵਲੌਗ ਹੈ ਜਿਪਸੀ ਦੇ ਨਾਲ ਰਿਲੇਟਿਵ। ਆਪਣੀ ਜਿਪਸੀ ਦਾ ਤੁਹਾਨੂੰ ਪਤਾ ਮਾਸਟਰ ਬ੍ਰੇਕ ਸਿਲੰਡਰ ਥੋੜਾ ਖਰਾਬ ਹੋ ਗਿਆ ਸੀ ਤੇ ਉਹ ਹੁਣ ਚੱਲੇ ਆ ਰਿਪੇਅਰਿੰਗ ਕਰਾਉਣ। ਜਿਹੜੀ ਆਪਣੀ ਜਿਪਸੀ ਆ ਉਹ ਚੱਲੀ ਹੋਈ ਆ 8252 ਕਿਲੋਮੀਟਰ। ਇਹ ਪਿਆ ਆਪਣਾ ਮਾਸਟਰ ਸਿਲੰਡਰ। ਚਲੋ ਲੈ ਕੇ ਬਾਬੇ ਦਾ ਨਾਂ ਕੱਢਦੇ ਆ ਬਾਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਣਕਾਂ ਆਪਣੇ ਅਜੇ ਥੋੜੀਆਂ ਹਰੀਆਂ ਨੇ, ਥੋੜੇ ਟਾਈਮ ਤੱਕ ਪੱਕ ਜਾਣਗੀਆਂ। ਵਾਹਿਗੁਰੂ ਕਿਰਪਾ ਕਰੀ ਮਾਲਕਾ। ਇਹ ਆ ਪਿੰਡ ਵਾਲੇ ਰੂਟ ਦੇ ਉੱਤੇ ਚੱਲ ਪਏ ਆ। ਚਾਰ ਚੁਫੇਰੇ ਦਰਖਤ ਹੀ ਦਰਖਤ ਤੇ ਵਿੱਚੋਂ ਦੀ ਡਬਲ ਰੋਡ, ਬਹੁਤ ਸੋਹਣਾ ਵਿਊ ਆ। ਗੱਡੀ ਦੀ ਬ੍ਰੇਕ ਥੋੜੀ ਘੱਟ ਲੱਗ ਰਹੀ ਹੈ, ਜਿਹਦੇ ਕਰਕੇ 40 ਦੀ ਸਪੀਡ ਤੇ ਚੱਲਾਂਗੇ, ਜ਼ਿਆਦਾ ਕੀ ਭਜਾਉਣੀ ਆ, ਫਿਰ ਕੋਈ ਦਿੱਕਤ ਨਾ ਆ ਜਾਏ। ਬ੍ਰੇਕ ਬਹੁਤ ਘੱਟ ਲੱਗਦੀ ਹੈ ਇਹਦੀ ਅਜੇ। ਇਹੀ ਇੱਕ ਰੋਡ ਹੈ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਵਾਲਾ, ਜਿਹਦੇ ਉੱਪਰ ਅਜੇ ਦਰਖਤ ਵਗੈਰਾ ਕਾਫੀ ਨੇ, ਨਹੀਂ ਤਾਂ ਜ਼ਿਆਦਾਤਰ ਰੋਡ ਦੇ ਉੱਪਰ ਤਾਂ ਦਰਖਤ ਵੀ ਨਹੀਂ ਦਿਖਾਈ ਦਿੰਦੇ। ਦਰਖਤ ਦਾ ਬੈਨੀਫਿਟ ਤਾਂ ਹੈ, ਗਰਮੀਆਂ ਦੇ ਵਿੱਚ ਤਾਂ ਮੌਸਮ ਠੰਡਾ ਰਹਿੰਦਾ ਆ ਔਰ ਖਾਸ ਕਰ ਟੂ ਵੀਲਰ ਜਿਹੜਾ ਵੀ ਜਾਂਦਾ ਉਹਦੇ ਵਾਸਤੇ ਵਧੀਆ ਆ, ਗਰਮੀ ਵਗੈਰਾ ਨਹੀਂ ਲੱਗਦੀ, ਵੈਸੇ ਵੀ ਰੋਡ ਠੰਡਾ ਰਹਿੰਦਾ ਆ। ਹਾਂਜੀ, ਕਰ ਗਏ ਆ ਫਾਈਨਲੀ ਬਟਾਲੇ ਦੇ ਵਿੱਚ ਐਂਟਰ। ਇਹ ਆ ਬਾਈਪਾਸ ਅੰਮ੍ਰਿਤਸਰ ਟੂ ਪਠਾਨਕੋਟ ਵਾਲਾ। ਬਾਈਪਾਸ ਦੇ ਉੱਪਰ ਹੀ ਦੁਕਾਨ ਹੈ ਜਿੱਥੋਂ ਗੱਡੀ ਦੀ ਰਿਪੇਅਰਿੰਗ ਕਰਾਉਣੀ ਆ। ਵੈਸੇ ਤਾਂ ਗੱਡੀ ਬੜੀ ਗਾਡਰ ਚੱਲਦੀ ਆ, ਗੱਡੀ ਤਾਂ ਨਹੀਂ ਖੈਰ ਜਿਪਸੀ ਹੈ, ਲੇਕਿਨ ਪੁਰਾਣੀ ਹੈ, ਥੋੜਾ ਹੋ ਜਾਂਦਾ 19 21, ਪਰ ਫਿਰ ਵੀ ਵਧੀਆ ਚੱਲੀ ਜਾ ਰਹੀ ਆ। 2 ਸਾਲ ਤੋਂ ਉੱਪਰ ਹੋ ਗਏ ਆ ਲੈ ਕੇ ਆਂਦੀ ਨੂੰ। ਚਲਾ ਕੇ ਨਾ ਥੋੜਾ ਪ੍ਰਾਊਡ ਫੀਲ ਜਿਹਾ ਹੁੰਦਾ ਆ। ਭੱਜਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈਗੀ, ਤਕਰੀਬਨ 80-90 ਤੱਕ ਤਾਂ ਬੜੇ ਆਰਾਮ ਨਾਲ ਜਾਂਦੀ ਆ, ਇਸ ਤੋਂ ਉੱਪਰ ਭਜਾਈ ਵੀ ਨਹੀਂ ਆ। ਇਹ ਅੱਗੇ ਬਾਈਪਾਸ ਤੇ ਜਾ ਰਹੇ ਆ। ਬਾਈਪਾਸ ਥੋੜਾ ਖੁੱਲਾ ਆ, ਸਪੀਡ ਥੋੜੀ ਅਪ ਕਰ ਲਈ ਆ।
ਇਸ ਸਾਈਡ ਨੂੰ ਗੁਰਦਾਸਪੁਰ ਪਠਾਨਕੋਟ ਹੈ ਤੇ ਪਿੱਛੇ ਨੂੰ ਆਪਾਂ ਅੰਮ੍ਰਿਤਸਰ ਸਾਈਡ ਤੋਂ, ਅੰਮ੍ਰਿਤਸਰ ਸਾਈਡ ਵੱਲੋਂ ਚੜ੍ਹੇ ਆ ਇਹਦੇ ਉੱਪਰ। ਸਾਹਮਣੇ ਤਿਰੰਗੇ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ ਆ, ਸ਼ਾਇਦ ਕੈਮਰੇ ਦੀ ਅੱਖ ਨਾ ਫੜਦੀ ਹੋਵੇ। ਇਹ ਜਦੋਂ ਆਪਾਂ ਬਟਾਲੇ ਤੋਂ ਗੁਰਦਾਸਪੁਰ ਨੂੰ ਨਿਕਲਦੇ ਆ, ਨਵਾਂ ਚੌਂਕ ਬਣਿਆ ਹੋਇਆ, ਇਹਦੇ ਉੱਪਰ ਲੱਗਾ ਹੋਇਆ ਤਿਰੰਗਾ। ਇਹਨਾਂ ਦੇ ਉੱਪਰ ਤਿੰਨ ਮੂਰਤੀਆਂ ਵੀ ਸਥਾਪਿਤ ਕੀਤੀਆਂ ਗਈਆਂ ਨੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀਆਂ ਨੇ। ਇਹ ਉਹਨਾਂ ਨੂੰ ਸਮਰਪਿਤ ਬਣਾਇਆ ਗਿਆ ਚੌਂਕ। ਸਾਹਮਣੇ ਦਿਖਣੀਆਂ ਸ਼ੁਰੂ ਹੋ ਗਈਆਂ ਨੇ ਮੂਰਤੀਆਂ ਬੱਸ ਦੇ ਫਰੰਟ ਤੇ। ਇਹ ਚੱਲ ਰਹੀ ਆ ਰਿਪੇਅਰਿੰਗ। ਏਅਰ ਕਲੀਨਰ ਖੋਲ੍ਹ ਕੇ ਇਹ ਬਾਅਦ ਵਿੱਚ ਹੀ ਮਾਸਟਰ ਸਿਲੰਡਰ ਫਿਟਿੰਗ ਹੋ ਰਹੀ ਆ। ਸ਼ਾਇਦ ਥੋੜ੍ਹਾ ਟਾਈਮ ਲੱਗੇਗਾ, 10-15 ਮਿੰਟ ਤੱਕ ਕੰਪਲੀਟ ਹੋ ਜਾਏਗੀ ਗੱਡੀ। ਹੁਣ ਕੋਈ ਵੀ ਚੈੱਕ ਲਾਈਟ ਨਹੀਂ ਆ ਰਹੀ, ਕੰਮ ਹੋ ਗਿਆ, ਸਿਲੰਡਰ ਚੇਂਜ ਕਰਾ ਲਿਆ। ਹੁਣ ਚੱਲਦੇ ਹਾਂ ਬਟਾਲੇ ਨੂੰ, ਇੱਕ ਦੋ ਕੰਮ ਕਰਕੇ ਚੱਲਦੇ ਹਾਂ ਬਟਾਲੇ ਤੋਂ ਵਾਪਸੀ। ਸਿਲੰਡਰ ਦਿੱਲੀ ਤੋਂ ਮੰਗਵਾਉਣਾ ਪਿਆ, ਤਕਰੀਬਨ 2600 ਰੁਪਇਆ ਕੋਸਟ ਕੀਤਾ ਮਾਸਟਰ ਸਿਲੰਡਰ, 400 ਰੁਪਇਆ ਲੱਗੀ ਆ ਲੇਬਰ ਤੇ 200 ਦਾ ਵਿੱਚ ਬ੍ਰੇਕ ਫਲੂਇਡ ਪਿਆ, 3200 ਰੁਪਇਆ ਖਰਚਾ ਆ ਗਿਆ ਆ। ਥੋੜ੍ਹਾ ਜਿਹਾ ਕੰਮ ਕਾਰ ਕਰਦੇ ਆ ਪਰਸਨਲ, ਫਿਰ ਚੱਲਦੇ ਆ ਘਰ ਨੂੰ। ਇੰਨੀ ਕੁ ਇਹਦੀ ਰਿਪੇਅਰਿੰਗ ਸੀ। ਛੋਟਾ ਜਿਹਾ ਕੰਮ ਇੱਕ ਅੱਧਾ ਬਚਿਆ ਹੋਇਆ, ਉਹ ਫਿਰ ਕਿਤੇ ਦੁਬਾਰਾ ਲੈ ਕੇ ਆਵਾਂਗੇ ਤਾਂ ਫਿਰ ਕਰਾਵਾਂਗੇ। ਗੱਡੀ ਦੀ ਰਿਪੇਅਰਿੰਗ ਦੇ ਨਾਲ ਨਾਲ ਇਹ ਵੀ ਕੰਮ ਜ਼ਰੂਰੀ ਸੀ। ਘਰੇ ਇਨਵਰਟਰ ਦੇ ਗਿਆ ਸੀ ਜਵਾਬ ਤੇ ਬੈਂਟਰੇ ਜ਼ਰੂਰੀ ਸੀ, ਤੇ ਨਾਲ ਹੀ ਗੱਡੀ ਦੀ ਰਿਪੇਅਰਿੰਗ ਹੋ ਗਈ ਆ, ਨਾਲ ਹੀ ਚਾਰੋਂ ਦੇ ਚਾਰੋਂ ਬੈਂਟਰੇ ਵਿੱਚ ਰੱਖੇ ਗਏ ਆ। ਇਹਨਾਂ ਗੱਡੀਆਂ ਦਾ ਥੋੜ੍ਹਾ ਇਹੀ ਸੁੱਖ ਆ, ਆਰਾਮ ਦੇ ਨਾਲ ਹੌਲੀ ਭਾਰੀ ਚੀਜ਼ ਕੋਈ ਵੀ ਆਪਾਂ ਵਿੱਚ ਰੱਖ ਕੇ ਲੈ ਜਾਂਦੇ ਆ। ਹੁਣ ਇੱਥੋਂ ਲੈਂਦੇ ਆ ਬੱਚਿਆਂ ਨੂੰ ਸਕੂਲੋਂ ਤੇ ਫਿਰ ਚੱਲਦੇ ਆ ਪਿੰਡ ਨੂੰ ਵਾਪਸੀ। ਹੁਣ ਖੜ੍ਹੇ ਬੱਚਿਆਂ ਦੀ ਵੇਟ ਕਰ ਰਹੇ ਆ। 8273 ਕਿਲੋਮੀਟਰ। ਬੱਚਾ ਪਾਰਟੀ ਨੂੰ ਲੈ ਲਿਆ ਸਕੂਲ ਤੋਂ ਹੁਣ ਵਾਪਸੀ ਤੇ ਚੱਲੇ ਨੇ। ਹਾਂਜੀ, ਪੁੱਛੋ ਕੀ ਪੁੱਛਣ ਡੇ ਹੋ?
ਹਾਂ, ਮੇਰੇ ਵਾਸਤੇ ਵਾ।
ਅੱਛਾ, ਤੁਹਾਡੇ ਵਾਸਤੇ ਆ?
ਨਹੀਂ।
ਹਾਂਜੀ, ਇਹ ਬੱਚਾ ਇਹਦੇ ਚ 4x4 gear ਹੁੰਦਾ ਆ, ਇਹਦੇ ਚਾਰੇ ਟਾਇਰ ਚੱਲਦੇ ਨੇ। ਠੀਕ ਹੈ ਨਾ ਅਰਸ਼ਦੀਪ?
ਠੀਕ ਹੈ।
ਤਾਂ ਕਰਕੇ 4x4 ਬਣਾਇਆ। ਨਿੱਕੀਆਂ ਨਿੱਕੀਆਂ ਤੰਗ ਗਲੀਆਂ ਦੇ ਵਿੱਚੋਂ, ਬਟਾਲੇ ਦੇ ਵਿੱਚੋਂ ਬਾਹਰ ਨਿਕਲਦੇ ਹੋਏ ਨਾਜ਼ਦੀਪ ਕੌਰ ਨੇ ਜਾਚ ਸਿੱਖਣੀ ਆ ਨਾ ਜਿਪਸੀ ਦੀ?
ਹਾਂਜੀ।
ਠੀਕ ਆ, ਥੋੜਾ ਵੱਡੇ ਹੋ ਫਿਰ ਤੁਹਾਨੂੰ ਗੱਡੀ ਦੀ ਜਾਚ ਸਿਖਾਵਾਂਗੇ। ਇਹ ਕੀ ਪੰਗੇ ਲੈ ਰਿਹਾ ਆ?
ਕੁਛ ਨਹੀਂ ਹੁੰਦਾ।
ਹੂੰ?
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੈ ਪੁੱਤ, ਇੱਥੇ ਨਹੀਂ ਏਸੀ ਇਹਦਾ, ਏਸੀ ਇੱਧਰ ਆ ਮੇਰੇ ਵਾਲੀ ਸਾਈਡ।
ਪਤਾ ਨਹੀਂ।
ਹਾਂਜੀ, ਆ ਗਿਆ ਦੋਸਤੋ ਪਿੰਡ ਵਾਲੇ ਰਾਵਾਂ ਦੇ ਉੱਤੇ ਫਿਰ। ਇਸ ਸਾਈਡ ਨਹਿਰ ਪੈ ਜਾਂਦੀ ਹੈ, ਜਿੱਧਰ ਸਾਡੀ ਮੱਟੋ ਆ ਉਹ ਅੱਗੇ। ਥੋੜੇ ਦਿਨਾਂ ਨੂੰ ਵਿਸਾਖੀ ਦਾ ਮੇਲਾ ਇੱਥੇ ਲੱਗਣ ਵਾਲਾ। ਕਣਕਾਂ ਵੀ ਲਗਭਗ ਆਪਣੇ ਪੱਕ ਗਈਆਂ ਨੇ। ਬੋਲੋ, ਕੀ ਪੰਗੇ ਲੈਣੇ ਆ? ਨਾ ਪੁੱਤ ਨਾ ਕਰ। ਆ ਗਿਆ ਪਿੰਡ ਵਾਲੇ ਰਾਵਾਂ ਦੇ ਉੱਤੇ, ਪਹੁੰਚ ਗਏ ਘਰੇ ਆ। ਕਰਦੇ ਆ ਘਰ ਦੇ ਕੰਮ ਕਾਰ, ਜਿਹੜੇ ਬੈਟਰੇ ਲੈ ਕੇ ਆਂਦੇ ਆ ਉਹਨਾਂ ਨੂੰ ਵੀ ਕੱਸੀਏ। ਤੇ ਅੱਜ ਦੇ ਵਲੌਗ ਦੀ ਇੰਨੀ ਕੁ ਸਾਂਝ ਹੈ। ਜੇਕਰ ਵਲੌਗ ਵਧੀਆ ਵਧੀਆ ਲੱਗਾ ਹੋਵੇ ਤੇ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਪੂਰਾ ਵਲੌਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇਸ ਤਰ੍ਹਾਂ ਦੇ ਹੀ ਵਲੌਗ ਲੈ ਕੇ ਫਿਰ ਅੱਗੇ ਤੋਂ। ਹੁਣ ਦਿਓ ਇਜਾਜ਼ਤ, Sat Shri Akal.